ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ ਧਰਮਿੰਦਰ ਨੰਗਲ, ਪੰਜਾਬ ਪ੍ਰਧਾਨ ਵਾਲਮੀਕੀ ਐਕਸ਼ਨ ਫੋਰਸ। ਤੇ ਪਹਿਲਾਂ ਮੈਂ ਆਪਣੇ ਸਮਾਜ ਨੂੰ ਇੱਕ ਜੋ ਮੈਸੇਜ ਚੱਲ ਰਿਹਾ ਸਮਾਜ ਦੇ ਵਿੱਚ ਇੱਕ ਸਿੰਗਰ ਦੇ ਵੱਲੋਂ, ਕਾਸ਼ੀਨਾਥ ਵੱਲੋਂ। ਇਹ ਕਾਸ਼ੀਨਾਥ ਜਿਹੜਾ ਸਟੇਜਾਂ ਤੇ ਬੜਾ ਬੋਲਦਾ, ਤੇ ਆ ਇਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਅਤੀ ਨਿੰਦਣਯੋਗ ਵੀਡੀਓ ਆ, ਦੇਖਿਓ ਪਹਿਲਾਂ ਸਾਰੇ ਸਾਥੀ।
ਉਹ ਕਰਮਾਂ ਦੇ ਮਾਂ ਸੌਦੇ ਹੁੰਦੇ, ਜੈਸੀ ਜਿਸ ਦੀ ਕੀਤੀ ਹੈ, ਜੈਸੀ ਜਿਸ ਦੀ ਕੀਤੀ ਹੈ, ਉਹ ਜੈਸੀ ਜਿਸ ਦੀ ਕੀਤੀ ਹੈ। ਰਮਾਇਣ ਦੀ ਰਚਨਾ ਕਰਕੇ ਰਾਮ ਦੀ ਭਗਤੀ ਕੀਤੀ ਹੈ, ਰਾਮ ਦੀ ਭਗਤੀ ਕੀਤੀ ਹੈ, ਰਾਮ ਦੀ ਭਗਤੀ।
ਸੋ ਦੇਖੋ, ਪਹਿਲਾਂ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਉੱਤ- ਉੱਪਰ ਜਿਹੜੇ ਤੰਜ ਕੱਸੇ ਜਾਂਦੇ ਆ, ਅਭੱਦਰ ਟਿੱਪਣੀਆਂ ਕੀਤੀਆਂ ਜਾਂਦੀਆਂ, ਇਹ ਸਿੰਗਰ ਦੇ ਵੱਲੋਂ ਵੀ ਜਿਹੜਾ ਕਿਹਾ ਗਿਆ ਵੀ ਜਿਹੜੀ ਰਮਾਇਣ ਦੀ ਰਚਨਾ ਕਰਕੇ ਤੇ ਸ਼੍ਰੀ ਰਾਮ ਦੀ ਭਗਤੀ ਕੀਤੀ ਹੈ। ਸੋ ਇਸ ਜਿਹੜਾ ਸਿੰਗਰ ਆ ਇਹ, ਇਹਨੂੰ ਸਮਝ ਲੈਣਾ ਚਾਹੀਦਾ ਕਿ ਪਹਿਲਾਂ ਤੂੰ ਇਤਿਹਾਸ ਦੇਖ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ ਇਤਿਹਾਸ ਕੀ ਹੈ। ਸੋ ਸਿੰਗਰ ਕਾਸ਼ੀ ਨਾਥ ਜਿਹੜਾ, ਇਹਨੂੰ ਸਮਝਣਾ ਚਾਹੀਦਾ ਕਿ ਤੇਰੀ ਇਸ ਜਿਹੜੀ ਗੱਲ ਦੇ ਨਾਲ ਸਮਾਜ ਦੇ ਵਿੱਚ ਜਿਹੜਾ ਵਧੀਆ ਮੈਸੇਜ ਨਹੀਂ ਜਾ ਰਿਹਾ। ਤੂੰ ਸਮਾਜ ਦੇ ਜਿਹੜੇ ਇਤਿਹਾਸ ਨੂੰ, ਉਹਨਾਂ ਦੇ ਰਹਿਬਰਾਂ ਨੂੰ ਜਿਹੜਾ ਉਹਨਾਂ ਦਾ ਇਤਿਹਾਸ ਉਲਟ ਦਿਖਾ ਰਿਹਾ, ਕਿਉਂਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਨੇ ਦਸ ਹਜ਼ਾਰ ਵਰਸ਼ ਪਹਿਲਾਂ ਜਿਹੜੀ ਰਮਾਇਣ ਲਿਖੀ ਸੀ, ਤੇ ਅੱਜ ਤੂੰ ਜਿੱਦਾਂ ਪਹਿਲਾਂ ਅਕਸ਼ੇ ਕੁਮਾਰ ਦੀ ਇੱਕ ਫਿਲਮ ਦਾ ਟ੍ਰੇਲਰ ਆਇਆ ਸੀ, ਫੇਰ ਕੋਈ ਅੰਜਨਾ ਕਸ਼ਯਪ ਜਿਹੜੀ ਹੈ ਰਿਪੋਰਟਰ, ਤੇ ਹੁਣ ਆ ਤੂੰ ਨਵਾਂ ਹੀ ਡਰਾਮਾ ਜਿਹੜਾ ਸ਼ੁਰੂ ਕਰ ਲਿਆ ਕਿ ਭਗਤੀ ਕੀਤੀ ਹੈ। ਸੋ ਇਹ ਕਹਿੰਦਿਆਂ ਵੀ ਸਾਨੂੰ ਸ਼ਰਮ ਆਉਂਦੀ ਹੈ ਕਿ ਤੂੰ ਐਡਾ ਵਧੀਆ ਤਾਂ ਨਹੀਂ ਕਵਾਂਗੇ, ਐਡਾ ਘਟੀਆ ਸਿੰਗਰ ਆ ਤੂੰ ਕਿ ਤੈਨੂੰ ਸ਼ਰਮ ਨਹੀਂ ਆਈ ਇਹ ਜਿਹੜੇ ਲਫ਼ਜ਼ ਬੋਲਦੇ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਬਾਰੇ ਤੂੰ ਕੀ ਬੋਲ ਰਿਹਾ। ਸੋ ਸਾਰੇ ਸਮਾਜ ਨੂੰ ਅਪੀਲ ਹੈ ਕਿ ਇਕੱਤਰਿਤ ਹੋਈਏ ਔਰ ਆਪਾਂ ਜਿਹੜੀ ਇਸ ਦੇ ਉੱਤੇ, ਕਾਸ਼ੀਨਾਥ ਦੇ ਉੱਤੇ ਜਿਹੜਾ ਕਾਰਵਾਈ ਕਰਵਾਈਏ। ਅਸੀਂ ਵੀ ਕੱਲ ਪੁਲਿਸ ਪ੍ਰਸ਼ਾਸਨ ਦੇ ਪਾਸ ਪਹੁੰਚਾਂਗੇ ਔਰ ਜਿਹੜੇ ਕਾਸ਼ੀ ਰਾਮ ਨੂੰ ਦੱਸਾਂਗੇ ਵੀ ਤੂੰ ਦੱਸ ਕਿੱਥੇ ਜਿਹੜੀ ਹੈ ਸਾਡੇ ਰਹਿਬਰਾਂ ਨੇ ਭਗਤੀ ਕੀਤੀ ਹੈ।
ਸੋ ਪਹਿਲਾਂ ਇਤਿਹਾਸ ਨੂੰ ਪੜ੍ਹ ਲੈਣਾ ਚਾਹੀਦਾ ਤੇ ਸਮਾਜ ਨੂੰ ਵੀ ਮੈਂ ਕਹਿੰਦਾ, ਇਸ ਤਰ੍ਹਾਂ ਦੇ ਜਿਹੜੇ ਕਾਸ਼ੀਨਾਥ ਵਰਗੇ ਜਿਹੜੇ ਸਿੰਗਰ ਆ, ਇਹਨਾਂ ਦਾ ਬਾਈਕਾਟ ਕਰੋ। ਇਹਨਾਂ ਨੂੰ ਤੁਸੀਂ ਕਿਉਂ ਬੁਲਾ ਰਹੇ ਹੋ? ਇਹ ਦੱਸਣ ਮੁਤਾਬਕ ਬੋਪਾਰਾਏ ਪਿੰਡ ਜੋ ਗੁਰਾਇਆਂ ਦੇ ਅਧੀਨ ਆਉਂਦਾ, ਉੱਥੋਂ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਉੱਥੇ ਸਾਡੇ ਬੁੱਧੀਜੀਵ ਜਿਹੜੇ ਲੋਕ ਨਹੀਂ ਸੀ, ਤੇ ਇਸ ਨੂੰ ਕਿਉਂ ਨਹੀਂ ਰੋਕਿਆ ਗਿਆ? ਮੈਂ ਕਹਿੰਦਾ ਉਹ ਲੋਕ ਵੀ ਜਿਹੜੇ ਗੁਨਾਹਗਾਰ ਆ, ਜੇ ਉਹ ਇਸ ਤਰ੍ਹਾਂ ਦੇ ਜੋ ਗਲਤ ਇਤਿਹਾਸ ਪੇਸ਼ ਕਰਦੇ ਆ ਸਿੰਗਰ, ਤੇ ਤੁਸੀਂ ਸੁਣਦੇ ਹੋ। ਸੋ ਸਾਰੇ ਮੇਰੇ ਐਸਸੀ ਸਮਾਜ ਨੂੰ ਬੇਨਤੀ ਆ ਕਿ ਕਾਸ਼ੀ ਰਾਮ ਦੇ ਉੱਤੇ ਆਪਾਂ ਜਿਹੜਾ ਜਿਹੜੀਆਂ ਸਾਡੀਆਂ ਭਾਵਨਾਵਾਂ ਆਹਤ ਹੋਈਆਂ ਆ, ਸਾਡੇ ਪ੍ਰਭੂ ਭਗਵਾਨ ਵਾਲਮੀਕ ਜੀ ਨੂੰ ਮਾੜਾ ਕਿਹਾ ਆ, ਇਸ ਦੇ ਖਿਲਾਫ ਆਪਾਂ ਇਕੱਤਰ ਹੋ ਕੇ ਜਿਹੜਾ ਕੱਲ ਨੂੰ ਇੱਕ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦੇਵਾਂਗੇ ਔਰ ਇਸ ਤੇ ਕਾਰਵਾਈ ਦੀ ਮੰਗ ਕਰਾਂਗੇ। ਜੇਕਰ ਪੁਲਿਸ ਪ੍ਰਸ਼ਾਸਨ ਵੀ ਇਸ ਉੱਤੇ ਕਾਰਵਾਈ ਦੀ ਮੰਗ ਕਰਨ ਦੇ ਉਪਰੰਤ ਵੀ ਕੋਈ ਢਿੱਲ ਵਰਤਦਾ, ਤੇ ਅਸੀਂ ਜਿਹੜਾ ਆਪਣਾ ਪੂਰੇ ਐਸਸੀ ਸਮਾਜ ਨੂੰ ਨਾਲ ਲੈ ਕੇ ਜਿਹੜਾ ਸੰਘਰਸ਼ ਵਿੱਢਾਂਗੇ। ਤੇ ਇਹਨਾਂ ਦੇ ਕਾਸ਼ੀ ਰਾਮ ਕਾਸ਼ੀਨਾਥ ਦੇ ਜਿਹੜੇ ਪ੍ਰੋਗਰਾਮ ਆ, ਇਹਦੇ ਪ੍ਰੋਗਰਾਮ ਬੰਦ ਕਰੋ। ਇਸ ਨੂੰ ਕਿਸੇ ਵਿੱਚ ਪ੍ਰੋਗਰਾਮ ਦੇ ਵਿੱਚ ਨਾ ਆਉਣ ਦਿਓ, ਜਦ ਤੱਕ ਇਹ ਜਾਂ ਤਾਂ ਮਾਫੀ ਮੰਗੇ ਤੇ ਇਹ ਆਪਣੇ ਅਲਫਾਜ਼ ਵਾਪਸ ਲਵੇ ਤੇ ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਕੋਲੋਂ ਜਾ ਕੇ ਮਾਫੀ ਮੰਗੇ, ਸਾਡੇ ਉਹ ਪਵਿੱਤਰ ਸਥਾਨ ਤੇ ਜਾ ਕੇ ਮਾਫੀ ਮੰਗੇ। ਜੇ ਸਾਡੇ ਸੰਤ ਸਮਾਜ ਜਿਹੜਾ ਇਹਨਾਂ ਨੂੰ ਮਾਫ ਕਰ ਦੂਗਾ ਤੇ ਅਸੀਂ ਵੀ ਵਿਚਾਰ ਕਰ ਲਾਂਗੇ, ਨਹੀਂ ਤਾਂ ਇਸ ਕਾਸ਼ੀ ਰਾਮ ਕਾਸ਼ੀਨਾਥ ਦੇ ਉੱਪਰ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ ਔਰ ਜੇਲ੍ਹ ਦਾ ਰਸਤਾ ਜ਼ਰੂਰ ਦਿਖਾਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।